ਭੈਣ ਦੇ ਕੋਲ ਖੜੀ ਹੈ, ਦੱਸਦੀ ਕਿ ਬਹੁਤ ਲੰਬੇ ਸਮੇਂ ਤੋਂ ਜਿਹੜਾ ਇਹ ਰੋਡ ਨਹੀਂ ਬਣੀ ਤੇ ਬਹੁਤ ਸਾਰਾ ਨੁਕਸਾਨ ਹੁੰਦਾ ਸੀ ਦੁਕਾਨਦਾਰ ਭਰਾਵਾਂ ਦਾ, ਸ਼ੀਸ਼ੇ ਟੁੱਟਦੇ ਸੀ।
ਭਾਜੀ, ਕੈਮਰਾ ਪਿੱਛੇ ਕਰੋ ਥੋੜਾ ਜਿਹਾ।
ਸੋ ਜੇ ਸਾਰੀ ਮੈਂ ਆਪਣੇ ਹਲਕੇ ਦੀ ਇਹ ਤਾਜਪੁਰ ਰੋਡ ਦੀ ਫਰਿਆਦ ਲੈ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਗਿਆ, ਉਹਨਾਂ ਨੂੰ ਬੇਨਤੀ ਕੀਤੀ ਕਿ ਬਹੁਤ ਲੰਬੇ ਸਮੇਂ ਤੋਂ ਜਿਹੜੀ ਇਹ ਰੋਡ ਬਣੀ ਨਹੀਂ ਹੈ ਤੇ ਬੁਰਾ ਹਾਲ ਹੈ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਮੇਰੇ ਆਪਣੇ ਖੁਦ ਦੇ ਡਿਪਾਰਟਮੈਂਟ ਗਲਾਡਾ ਵੱਲੋਂ ਵੀ ਹੁਕਮ ਕੀਤਾ ਕਿ ਤਿੰਨ ਕਰੋੜ ਇਕੱਤੀ ਲੱਖ ਰੁਪਈਆ ਪਾਸ ਕਰਕੇ ਇਸ ਰੋਡ ਨੂੰ ਬਣਵਾ ਦਿਓ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮੈਂ ਜਦੋਂ ਬੇਨਤੀ ਲਈ ਤਾਂ ਉਹਨਾਂ ਨੇ ਇਹਦੀ ਸੜਕ ਮਨਜ਼ੂਰ ਕਰਕੇ ਤਿੰਨ ਕਰੋੜ ਇਕੱਤੀ ਲੱਖ ਰੁਪਏ ਦਿੱਤਾ। ਸੋ ਅੱਜ ਇਸ ਰੋਡ ਦਾ ਉਦਘਾਟਨ ਕਰ ਰਹੇ ਹਾਂ। ਸੋ ਪੂਰੀ ਰੋਡ ਤੋਂ ਲੰਘ ਕੇ ਆਇਆ ਮੈਂ ਖਾਸੀ ਚੌਕ ਤੋਂ, ਪਰ ਹਰ ਭੈਣ, ਹਰ ਭਰਾ ਬਹੁਤ ਖੁਸ਼ ਹੈ, ਖੁਸ਼ੀਆਂ ਮਨਾ ਰਹੇ ਆ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਆ। ਤੇ ਮੈਂ ਵੀ ਆਪਣੇ ਵੱਲੋਂ, ਆਪਣੇ ਹਲਕਾ ਵਾਸੀਆਂ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਹ ਬਹੁਤ ਵੱਡੀ ਰੋਡ ਦੀ ਸਮੱਸਿਆ ਸੀ ਨੂੰ ਹੱਲ ਕੀਤਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਹੁਤ ਜਲਦੀ ਚਾਰ ਤੋਂ ਪੰਜ ਮਹੀਨਿਆਂ ਦੇ ਵਿੱਚ ਇਹ ਰੋਡ ਬਣ ਕੇ ਜਿਹੜੀ ਹੈ ਤਿਆਰ ਹੋ।
ਬਹੁਤ ਹੀ ਸਤਿਕਾਰ ਸਾਡੇ ਹਲਕੇ ਦੀ ਸ਼ਾਨ, ਪੰਜਾਬ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਸਾਡੇ ਵਿਚਕਾਰ ਪਹੁੰਚੇ ਨੇ। ਆਓ ਸਾਰੇ ਇਹਨਾਂ ਦਾ welcome ਕਰਨਾ ਹੈ। ਸਰਦਾਰ ਹਰਦੀਪ ਸਿੰਘ ਮੁੰਡੀਆਂ, ਸਰਦਾਰ ਹਰਦੀਪ ਸਿੰਘ ਮੁੰਡੀਆਂ, ਸਰਦਾਰ ਹਰਦੀਪ ਸਿੰਘ ਮੁੰਡੀਆਂ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਅੱਜ ਸਾਡੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਮਾਣਯੋਗ ਕੈਬਨਿਟ ਮਿਨਿਸਟਰ, ਜਿਨ੍ਹਾਂ ਦੇ ਕਰ ਕਮਲਾਂ ਨਾਲ ਤੇ ਅਥਾਹ ਯਤਨਾਂ ਨਾਲ ਅੱਜ ਇਹ ਕੰਮ ਪੂਰਾ ਹੋਣ ਜਾ ਰਿਹਾ। ਅੱਜ ਨੀਂਹ ਪੱਥਰ ਰੱਖਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਸ ਤਰੀਕੇ ਦੀ ਇਲਾਕੇ ਨੂੰ ਵੀ ਖੁਸ਼ਖਬਰੀਆਂ ਮਿਲਦੀਆਂ ਰਹਿਣਗੀਆਂ। ਜਿਹੜੇ ਕੰਮ ਪਿਛਲੀਆਂ ਸਰਕਾਰਾਂ 'ਚ ਕਾਫੀ ਦਿਨਾਂ ਤੋਂ ਪੈਂਡਿੰਗ ਪਏ, ਘੱਟੋ ਘੱਟ ਦਸ ਪੰਦਰਾਂ ਸਾਲਾਂ ਤੋਂ ਪੈਂਡਿੰਗ ਪਏ ਕੰਮਾਂ ਨੂੰ ਅੱਜ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਹਰੀ ਝੰਡੀ ਦਿੱਤੀ ਹੈ। ਅਸੀਂ ਇਲਾਕਾ ਨਿਵਾਸੀਆਂ ਵੱਲੋਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਕੰਮ ਇਲਾਕਾ ਨਿਵਾਸੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਕੋਲ ਆਉਂਦੇ ਸਨ ਉਹ ਕਹਿੰਦੇ ਸਨ ਕਿ ਵੀ ਇਹ ਕੰਮ ਜੀ ਹੋਊਗਾ ਕਿ ਨਹੀਂ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਕਹਿੰਦੇ ਸਨ ਕਿ ਵੀ ਇਹ ਕੰਮ ਮੈਂ ਕਰਕੇ ਦੇਣਾ ਤੁਹਾਨੂੰ। ਇਹ ਤੁਹਾਨੂੰ ਅੱਜ ਸਪੁਰਦਗੀ ਦਿੱਤੀ ਹੈ ਕਿ ਵੀ ਕੰਮ ਕਰਨ ਦਾ ਜੇ ਦਿਲ ਹੋਵੇ ਤੇ ਕੰਮ ਹੁੰਦਾ ਆ, ਕਿਸ ਤਰੀਕੇ ਮਰਜ਼ੀ ਹੋਵੇ, ਹੋਏਗਾ। ਤਾਂ ਤੁਹਾਡੇ ਹੱਥ ਵਿੱਚ ਅੱਜ ਇਹ ਡਿਵੈਲਪਮੈਂਟ ਦਾ ਕੰਮ ਸੌਂਪਿਆ ਗਿਆ ਹੈ। ਇਸ ਲਈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰਦਾਰ ਸਤਿੰਦਰ ਸਿੰਘ ਜੀ ਭੋਖੜੀ ਖੁਰਦ ਤੋਂ, ਸਾਡੇ ਹੋਰ ਵੀ ਬੜੇ ਹੀ ਮੋਹਤਬਰ ਸੱਜਣ ਪਹੁੰਚੇ ਹਨ। ਪੰਜ ਸਾਹਿਬਾਨ ਵੀ ਪਹੁੰਚੇ ਹਨ, ਜਿਨ੍ਹਾਂ ਵਿੱਚ ਸਤਵੀਰ ਰੰਧਾਵਾ ਜੀ ਗੁਰੂ ਰਾਮਦਾਸ ਨਗਰ ਤੋਂ, ਮਨਜੀਤ ਮੋਹੀ, ਕਮਲ ਕਿਸ਼ੋਰ, ਨਿਸ਼ਾਦ ਰਣਜੀਤ, ਹਰਬੰਸ ਸਿੰਘ ਗਰੇਵਾਲ, ਜਸਵੀਰ ਸਿੰਘ ਬੀਰੂ, ਮਨਜੀਤ ਕੌਰ ਜੀ, ਬਰਿੰਦਰ ਸਿੰਘ ਜੀ, ਦਵਿੰਦਰ ਸਿੰਘ ਜੀ, ਰਿੰਕੂ, ਹਰਮਨ, ਮਣੀ ਤੇ ਪਾਰਟੀ ਵਰਕਰ ਸਾਹਿਬਾਨ ਸਾਡੇ ਸ਼ੋਰ ਖਾਨ ਜੀ, ਯਾਦਵ ਜੀ ਤੇ ਕਰਨੈਲ ਸਿੰਘ ਸੈਣੀ, ਸਾਡੇ ਪਾਰਟੀ ਵਰਕਰ ਇੱਥੇ ਪਹੁੰਚੇ। ਅਸੀਂ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ। ਨਾਲ ਹੀ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ, ਜਿੱਥੇ ਸਤਿਕਾਰਯੋਗ ਸਾਡੇ ਐਸਡੀਓ ਸਾਹਿਬ ਸਰਦਾਰ ਇੰਦਰਪਾਲ ਸਿੰਘ ਜੀ ਤੇ ਜੇਈ ਰਾਜਕੁਮਾਰ ਜੀ, ਜਿਨ੍ਹਾਂ ਨੇ ਨਾਲ ਐਫਰਟ ਲਗਾਇਆ ਸਾਡੇ ਤੇ ਇਸ ਕੰਮ ਨੂੰ ਪੂਰਾ ਕਰਨ ਵਿੱਚ ਪੂਰਾ ਦਿਨ ਰਾਤ ਉਹਨਾਂ ਨੇ ਵੀ ਮਿਹਨਤ ਕੀਤੀ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਬਹੁਤ ਸਤਿਕਾਰਯੋਗ ਕਰਮਜੀਤ ਗਰੇਵਾਲ ਜੀ ਖਾਸੀ ਤੋਂ, ਸੁੱਖੀ ਜੀ ਤਾਜਪੁਰ ਤੋਂ, ਇਹ ਵੀ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹਰਬੰਸ ਸਿੰਘ ਗਰੇਵਾਲ ਜੀ ਉਮਰਦਾਸ ਸਾਹਿਬ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਸ਼ਖਸੀਅਤਾਂ ਜੋ ਪਹੁੰਚੀਆਂ ਹਨ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹ ਤੁਹਾਡਾ ਪਿਆਰ ਹੈ ਜੀ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਿਨ ਰਾਤ ਕੰਮ ਕਰ ਰਹੇ ਨੇ ਪੰਜਾਬ ਲਈ, ਹਲਕੇ ਲਈ। ਸਵੇਰੇ ਚੰਡੀਗੜ੍ਹ, ਦੁਪਹਿਰੇ ਅੰਮ੍ਰਿਤਸਰ, ਸ਼ਾਮ ਨੂੰ ਸਾਹਨੇਵਾਲ, ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਨੇ, ਕੰਮ ਕਰਦੇ ਨੇ, ਹਰ ਦੁੱਖ ਸੁੱਖ ਦੇ ਵਿੱਚ ਪਹੁੰਚਦੇ ਨੇ। ਸਰੀਰ ਆ, ਭੱਜ ਨੱਠ ਕਰਦੇ ਆ, ਥਕਾਵਟ ਹੁੰਦੀ ਆ, ਪਰ ਲੋਕਾਂ ਨਾਲ ਮਿਲਦੇ ਨੇ, ਖਿੜੇ ਮੱਥੇ ਮਿਲਦੇ ਨੇ। ਕਦੇ ਕਿਸੇ ਨੂੰ ਅਹਿਸਾਸ ਨਹੀਂ ਹੋਣ ਦਿੰਦੇ ਕਿ ਵੀ ਉਹ ਜੇ ਢਿੱਲੇ ਵੀ ਨੇ। ਕੰਮ ਕਰਨ ਦੇ ਵਿੱਚ ਇੱਕ ਨੰਬਰ, ਕਿਤੇ ਵੀ ਜਾਣਾ ਹੋਵੇ, ਕਿਤੇ ਕੰਮ ਕਰਨਾ ਹੋਵੇ, ਅਸੀਂ ਇਹਨਾਂ ਨੂੰ ਅਸੀਂ ਭਾਗਾਂ ਵਾਲੇ ਆ ਕਿ ਸਾਨੂੰ ਇਹੋ ਜਿਹਾ ਮੰਤਰੀ ਮਿਲਿਆ। ਧੰਨਵਾਦ ਕਰਦੇ ਹਾਂ। ਇਹਨਾਂ ਦੇ ਨਾਂ ਤੇ ਤਾੜੀ ਤਾਂ ਮਾਰ ਦਿਓ। ਇੰਨਾ ਵੱਡਾ ਕੰਮ, ਤਿੰਨ ਪੁਆਇੰਟ ਤਿਰਾਸੀ ਕਿਲੋਮੀਟਰ ਲੰਬੀ ਰੋਡ ਪੂਰੀ ਕਰਨ ਜਾ ਰਹੇ ਆ, ਜਿਸ ਦੀ ਲਾਗਤ ਤਿੰਨ ਲੱਖ ਤਿੰਨ ਕਰੋੜ ਇਕੱਤੀ ਲੱਖ ਰੁਪਏ। ਇਹ ਕਿਸ ਤਰੀਕੇ ਕੀਤੀ ਹੈ, ਸਰਦਾਰ ਹਰਦੀਪ ਸਿੰਘ ਮੁੰਡੀਆਂ ਜਾਣਦੇ ਆ। ਕਰਵਾ ਕੇ ਦਿੱਤੀ ਹੈ ਸੇਵਾ। ਪਹਿਲਾਂ ਰਾਹੋਂ ਰੋਡ ਦਾ ਮਸਲਾ ਸੀ, ਲੋਕ ਕਹਿੰਦੇ ਸੀ ਅਸੀਂ ਤੁਹਾਨੂੰ ਵੋਟਾਂ ਪਾਈਆਂ, ਤੁਹਾਡੇ ਕੋਲ ਰਾਹੋਂ ਰੋਡ ਨਹੀਂ ਬਣਦੀ, ਉਹਨਾਂ ਨੇ ਬਣਾ ਕੇ ਦਿਖਾਤੀ। ਫਿਰ ਕਟਾਣਾ ਸਾਹਿਬ ਦੀ ਰੋਡ ਸੀ, ਲੋਕ ਕਹਿੰਦੇ ਸੀ ਤੁਹਾਨੂੰ ਵੋਟਾਂ ਪਾਈਆਂ ਤੇ ਕਟਾਣਾ ਸਾਹਿਬ ਦੀ ਰੋਡ ਨਹੀਂ ਬਣਾਈ, ਮੰਤਰੀ ਸਾਹਿਬ ਨੇ ਕਰਾ ਕੇ ਦਿਖਾਤੀ।